ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਵੀਡੀਓ ਘਰੋਂ ਸ਼ੁਰੂ ਕੀਤੀ ਆ। ਅੱਜ ਸਾਡਾ ਦਿਨ ਬੜਾ ਜ਼ਿਆਦਾ ਹੈਕਟਿਕ, ਯਾਨੀ ਕਿ ਦਿਮਾਗ ਭਕਾਈ ਵਾਲਾ ਸੀ। ਉਹ ਸੀਗਾ ਅਸੀਸ ਦੇ ਨਾਲ, ਉਹ ਖੜੀ ਆ ਪਿੱਛੇ, ਅਜੇ ਵੀ ਖਿਲਾਰਾ ਪਾਈ ਜਾਂਦੀ ਆ। ਸੋ ਸਾਰਾ ਦਿਨ ਸਾਡਾ ਨਿਕਲ ਜਾਂਦਾ ਵਾ ਘਰ ਦੀ ਸਾਫ਼ ਸਫਾਈ ਕਰਨ 'ਚ, ਪਰ ਐਟ the and ਫੇਰ ਘਰ 'ਚ ਇਹੀ ਹਾਲ ਰਹਿੰਦਾ ਵਾ। ਤੇ ਅਸੀਂ ਟਰਾਈ ਵੀ ਕੀਤਾ ਸੀ, ਜਿਵੇਂ ਮੇਰਾ ਹੁੰਦਾ ਕਿ ਮੈਂ ਅਸੀਸ ਨੂੰ ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਪਾਵਾਂ ਨਾ। ਸੋ ਆਪਾਂ ਜਿਵੇਂ ਸੌਕਰ ਸੈਂਟਰ ਹੋ ਗਏ, ਕਮਿਊਨਿਟੀ ਸੈਂਟਰਸ ਹੋ ਗਏ, ਉੱਥੇ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਐਕਟੀਵਿਟੀਜ਼ ਚੱਲਦੀਆਂ ਰਹਿੰਦੀਆਂ। ਸਵਿਮਿੰਗ ਕਲਾਸ ਦੀ ਇਨਰੋਲਮੈਂਟ ਦੇ ਲਈ ਵੀ ਇਸ ਵਾਰ ਅਸੀਂ ਲੇਟ ਹੋ ਗਏ, ਉਹਦੇ 'ਚ ਵੀ ਵੇਟ ਲਿਸਟ ਚੱਲੀ ਜਾਂਦੀ ਆ। ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਮੈਨੂੰ ਹੋਰ ਦੱਸ ਦੇਵੋ ਕਿ ਮੇਰੀ ਡਾਟਰ ਢਾਈ ਸਾਲਾਂ ਦੀ ਆ, ਵੀ ਆਪਾਂ ਕਿਹੜੀ ਐਕਟੀਵਿਟੀ ਦੇ ਵਿੱਚ ਇਹਨੂੰ ਪਾ ਸਕਦੇ ਆ। ਤੇ ਉਹ ਕਹਿੰਦੇ ਸੀ ਕਿ ਤਿੰਨ ਸਾਲਾਂ ਦੀ ਹੀ ਇਹ ਕਿਸੇ ਵੀ ਐਕਟੀਵਿਟੀ 'ਚ ਜਾ ਸਕਦੀ ਆ, ਜਿਵੇਂ ਬਾਸਕਟਬਾਲ ਹੋ ਗਈ, ਸੌਕਰ ਹੋ ਗਈ ਜਾਂ ਸਮਰ ਕੈਂਪਸ ਲੱਗਦੇ ਆ, ਵੀ ਤਿੰਨ ਸਾਲ ਦਾ ਬੱਚਾ ਹੋਣਾ ਚਾਹੀਦਾ ਵਾ। ਤੇ ਫਿਰ ਮੈਨੂੰ ਉੱਥੋਂ ਇਹ ਵੀ ਪਤਾ ਲੱਗਿਆ ਕਿ ਤੁਸੀਂ ਜਿਵੇਂ ਜਿਹੜੇ ਕਮਿਊਨਿਟੀ ਸੈਂਟਰਸ ਬਣੇ ਆ, ਉਹਦੇ ਵਿੱਚ ਵੀ ਪ੍ਰੀ ਸਕੂਲ ਹੁੰਦੇ ਆ ਨਾ, ਸੋ ਤੁਸੀਂ ਆਪਣੇ ਬੱਚੇ ਨੂੰ ਪ੍ਰੀ ਸਕੂਲ ਦੇ ਵਿੱਚ ਵੀ ਪਾ ਸਕਦੇ ਹੋ। ਜਿਵੇਂ ਆਪਾਂ ਡੇ ਕੇਅਰ 'ਚ ਪਾਉਂਦੇ ਆ, ਸੇਮ ਪ੍ਰੀ ਸਕੂਲ ਆ। ਚਾਰਜਿਸ ਤਾਂ ਉਹਦੇ ਕਾਫੀ ਹੈਗੇ ਆ, ਬਟ ਉਹ ਤਿੰਨ ਚਾਰ ਦਿਨਾਂ ਦੀ ਕਲਾਸ ਹੁੰਦੀ ਆ, ਜਿਵੇਂ ਸਾਢੇ ਨੌ ਤੋਂ ਸਾਢੇ ਗਿਆਰਾਂ ਵਜੇ ਤੱਕ, ਤਾਂ ਚਲੋ ਬੱਚਾ ਕਾਫੀ ਕੁਝ ਸਿੱਖ ਲੈਂਦਾ ਵਾ। ਤੇ ਉਹਦੇ 'ਚ ਵੀ ਇਨਰੋਲ ਕਰਵਾਉਣ ਦੇ ਲਈ ਏਜ ਹੈਗੀ ਆ ਬੱਚੇ ਦੀ ਤਿੰਨ ਸਾਲ। ਸੋ ਹੁਣ ਅਸੀਂ ਤਿਆਰ ਹੋਏ ਸੀਗੇ, ਅਸੀਂ ਜਾਣਾ ਸੀਗਾ ਬਾਹਰ, ਤੇ ਕੱਲ੍ਹ ਜਿਵੇਂ ਇਲੈਕਸ਼ਨ ਹੋ ਕੇ ਹਟੀਆਂ ਤਾਂ ਆਪਾਂ ਸੋਚਿਆ ਕਿ ਆਪਾਂ ਤੁਹਾਡੇ ਨਾਲ ਇਲੈਕਸ਼ਨਸ ਦੀ ਅਪਡੇਟ ਜਿਹੜੀ ਆ ਉਹ ਸਾਂਝੀ ਕਰਦੇ ਹਾਂ।
ਹੋਣਾਗਾ ਕਿ ਹੁਣ ਕੈਨੇਡਾ ਦਾ ਜਿਹੜਾ ਨਵਾਂ ਪ੍ਰਾਈਮ ਮਿਨਿਸਟਰ ਬਣਿਆਗਾ, ਉਹ ਹੈਗਾ ਮਾਰਕ ਕਰਨੀ। ਸੋ ਮਾਰਕ ਕਰਨੀ ਨੇ ਪਿੱਛੇ ਜਿਹੇ ਅਹੁਦਾ ਸੰਭਾਲਿਆ ਸੀਗਾ ਜਦੋਂ ਜਸਟਨ ਟਰੂਡੋ ਨੇ ਅਸਤੀਫਾ ਦੇਤਾ ਸੀਗਾ। ਸਾਰੇ ਲੋਕੀ ਬੜੇ ਅੱਕੇ ਪਏ ਸੀਗੇ ਵੀ ਭਾਈ ਜਸਟਨ ਟਰੂਡੋ ਨੇ ਤਾਂ ਕੈਨੇਡਾ ਦਾ ਬੁਰਾ ਹਾਲ ਕਰਤਾ। ਹਾਂ, ਪਰ ਇਮੀਗ੍ਰੇਸ਼ਨ ਪੱਖ ਤੋਂ ਦੇਖਿਆ ਜਾਵੇ ਤਾਂ ਜਸਟਨ ਟਰੂਡੋ ਇਮੀਗ੍ਰੇਸ਼ਨ ਦੇ ਲਈ ਬਹੁਤ ਵਧੀਆ ਰਿਹਾ ਹੈਗਾ, ਕਿਉਂਕਿ ਉਹਨੇ ਕਿੰਨੇ ਸਟੂਡੈਂਟਸ ਨੂੰ ਜਿਹੜਾ ਵੀਜ਼ਾ ਵੀਜ਼ਾ ਦਿੱਤਾ, ਮੀਨਸ ਕਿ ਪ੍ਰੋਗਰਾਮਸ ਲਾਂਚ ਕੀਤੇ, ਕਿੰਨੇ ਪ੍ਰੋਗਰਾਮਸ ਆਏ ਜਿਹਦੇ ਨਾਲ ਇਮੀਗ੍ਰੇਸ਼ਨ ਇੱਥੇ ਆਈ। ਬਟ ਬਹੁਤੇ ਲੋਕ ਉਹਨਾਂ ਦੇ ਵਿੱਚੋਂ ਜਸਟਨ ਟਰੂਡੋ ਨੂੰ ਹੀ ਗਾਲਾਂ ਕੱਢ ਰਹੇ ਸੀਗੇ ਵੀ ਉਹਨੇ ਇੱਥੇ ਆ ਦੇਸ਼ 'ਚ ਗੰਦ ਪਵਾਤਾ, ਖਾਸ ਕਰਕੇ ਜਿਹੜੇ ਕੈਨੇਡੀਅਨ ਸਿਟੀਜ਼ਨ ਸੀਗੇ। ਬਹੁਤੇ ਲੋਕ ਤਾਂ ਉਹ ਵੀ ਸੀਗੇ ਜਿਨ੍ਹਾਂ ਨੂੰ ਪਹਿਲਾਂ ਇੰਡੀਆ ਬੈਠੇ ਨੇ ਅਰਦਾਸਾਂ ਕੀਤੀਆਂ ਸੀ ਵੀ ਸਾਡਾ ਵੀਜ਼ਾ ਲੱਗ ਜੇ, ਤੇ ਬਟ ਇੱਥੇ ਆ ਕੇ ਟਰੂਡੋ ਨੂੰ ਹੀ ਭੰਡਣ ਲੱਗ ਗਏ। ਸੋ ਇਹ ਤਾਂ ਆਲਵੇਸ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਕੰਟਰੀਆਂ ਦਾ ਸਿਟੀਜ਼ਨ ਆ ਭਾਈ, ਤੇ ਇੰਗਲੈਂਡ ਦਾ ਉਹ ਗਵਰਨਰ ਹੈਗਾ। ਕਹਿੰਦੇ ਵੀ ਜਦੋਂ ਇੰਗਲੈਂਡ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਸੀਗਾ ਤਾਂ ਉਹਨੇ ਹੀ ਉਸ ਦੇਸ਼ ਨੂੰ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਕੱਢਿਆ ਸੀਗਾ। ਸੋ ਸਾਰੇ ਉਮੀਦ ਇਹੀ ਲਈ ਬੈਠੇ ਆ ਵੀ ਹੁਣ ਮਾਰਕ ਕਰਨੀ ਬਣ ਗਿਆ ਭਾਈ ਪ੍ਰਾਈਮ ਮਿਨਿਸਟਰ ਕੈਨੇਡਾ ਦਾ, ਹੋ ਸਕਦਾ ਕੈਨੇਡਾ ਦੇ ਹਾਲਾਤ ਜਿਹੜੇ ਆ ਸੁਧਰ ਜਾਣ। ਤੇ ਉਹਦੇ ਅਗੇਂਸਟ ਜਿਹੜੇ ਕੰਜ਼ਰਵੇਟਿਵ ਦਾ ਲੀਡਰ ਸੀਗਾ ਤੇ ਉਹ ਭਾਈ ਹਾਰ ਗਿਆ, ਠੀਕ ਆ। ਐਨਡੀਪੀ ਜਗਮੀਤ ਸਿੰਘ, ਕਹਿੰਦੇ ਕੋਈ ਵੋਟ ਨਹੀਂ ਪਈ ਤੇ ਉਹਨੇ ਅਸਤੀਫਾ ਦੇਤਾ, ਤੇ ਇੱਕ ਹੋਰ ਪਾਰਟੀ ਸੀਗੀ ਤੇ ਉਹਨਾਂ ਨੂੰ ਕੁਛ ਕੁ ਸੀਟਾਂ ਆਈਆਂ ਨੇ, ਠੀਕ ਆ। ਸੋ ਤੁਹਾਨੂੰ ਪਤਾ ਵੀ ਕੈਨੇਡਾ ਇਸ ਟਾਈਮ ਤੇ ਕ੍ਰਾਈਸਿਸ ਦੇ ਵਿੱਚੋਂ ਦੀ ਨਿਕਲ ਲੰਘ ਰਿਹਾ, ਸਾਰੇ ਦੇਸ਼ ਹੀ ਲੰਘ ਰਹੇ ਹੈਗੇ, ਤੇ ਬਟ ਜਿਹੜਾ ਟੈਰਿਫ ਦਾ ਡਰ ਸੀਗਾ ਉਹ ਕੈਨੇਡਾ ਤੇ ਬਣਿਆ ਹੋਇਆ ਹੈਗਾ, ਜਿਹੜਾ ਟਰੰਪ ਨੇ ਕਹਿ ਲਓ ਕਿ ਟੈਰਿਫ ਲਾਇਆ। ਤੇ ਇਹ ਵੀ ਸੁਣਨ ਦੇ ਵਿੱਚ ਆਉਂਦਾ ਕਿ ਜਿਹੜਾ ਟਰੰਪ ਹੈਗਾ ਉਹ ਮਾਰਕ ਕਰਨੀ ਦਾ ਦੋਸਤ ਹੀ ਰੱਖ ਲਓ, ਠੀਕ ਆ। ਸੋ ਟਰੰਪ ਵੱਲੋਂ ਜੋ ਟੈਰਿਫ ਲਾਇਆ ਜਾਂਦਾ ਸੀਗਾ ਉਹਦੇ ਖਿਲਾਫ ਸਿਰਫ ਲਿਬਰਲ ਹੀ ਬੋਲਦੇ ਸੀਗੇ, ਬਟ ਜਿਹੜੇ ਪੀਅਰ ਪੋਇਲਰ ਸੀਗੇ, ਕੰਜ਼ਰਵੇਟਿਵ ਦੇ ਹਨਾ ਲੀਡਰ ਸੀਗੇ, ਉਹ ਆਲਵੇਜ਼ ਹਾਊਸ ਕ੍ਰਾਈਸਿਸ, ਆਲਵੇਜ਼ ਇੰਨੀ ਇਮੀਗ੍ਰੇਸ਼ਨ ਆ ਗਈ, ਅਸੀਂ ਇਮੀਗ੍ਰੇਸ਼ਨ ਨੂੰ ਬੰਦ ਕਰ ਦਾਂਗੇ, ਅਸੀਂ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਇਹ ਸਾਰਿਆਂ ਨੂੰ ਪਤਾ ਗਾ ਵੀ ਜਿਹੜਾ ਕੈਨੇਡਾ ਗਾ ਬਿਨਾਂ ਇਮੀਗ੍ਰੇਸ਼ਨ ਤੋਂ ਨਹੀਂ ਚੱਲ ਸਕਦਾ, ਠੀਕ ਆ। ਸੋ ਟੈਰਿਫ ਤੇ ਬੋਲਣ ਕਰਕੇ ਟਰੰਪ ਦਾ ਜਵਾਬ ਦਿੱਤਾ ਇਹਨਾਂ ਨੇ, ਤਾਂ ਬਹੁਤ ਲੋਕ ਪ੍ਰਭਾਵਿਤ ਹੋਏ ਇਹਦੇ ਤੋਂ, ਤੇ ਹੁਣ ਕਾਫੀ ਵੋਟਾਂ ਜਿਹੜੀਆਂ ਇਹਨਾਂ ਨੂੰ ਪਈਆਂ, ਤੇ ਆਖਰਕਾਰ ਕੱਲ੍ਹ ਜਿਹੜੇ ਮਾਰਕ ਕਰਨੀ ਸੀਗੇ ਉਹ ਆਪਣੇ ਪ੍ਰਾਈਮ ਮਿਨਿਸਟਰ ਬਣ ਚੁੱਕੇ ਆ। ਹੁਣ ਬਹੁਤ ਸਾਰੀਆਂ ਉਮੀਦਾਂ ਇਹ ਲੱਗੀਆਂ ਪਈਆਂ ਨੇ ਇਮੀਗ੍ਰੇਸ਼ਨ ਵਾਲਿਆਂ ਨੂੰ, ਇਹ ਲੱਗੀਆਂ ਹੋਈਆਂ ਨੇ ਵੀ ਹੁਣ ਨਵੇਂ ਇਮੀਗ੍ਰੈਂਟ ਪ੍ਰੋਗਰਾਮ ਆਉਣਗੇ, ਪਰ ਮਾਰਕ ਕਰਨੀ ਨੇ ਪਹਿਲਾਂ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਸੀਗਾ ਕਿ ਉਹ ਫੋਕਸ ਕਰਨਗੇ ਜਿਹੜੇ ਲੋਕ ਆਲਰੇਡੀ ਕੈਨੇਡਾ ਦੇ ਵਿੱਚ ਹੈਗੇ ਆ ਉਹਨਾਂ ਨੂੰ ਪੱਕੇ ਕਰਨ ਦੇ ਲਈ, ਨਵੇਂ ਪੀਆਰ ਦੇ ਰਸਤੇ ਲੱਭਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਫਰੈਂਚ ਨੂੰ ਵੀ ਪ੍ਰਮੋਟ ਕਰਨ ਦੇ ਲਈ ਕਿਹਾ ਸੀ। ਇਸ ਕਰਕੇ ਜੇ ਨਹੀਂ ਫਰੈਂਚ ਆਉਂਦੀ ਤਾਂ ਫਰੈਂਚ ਸਿੱਖ ਲਓ, ਫਰੈਂਚ ਨਾਲ ਤੁਹਾਡੇ ਪੱਕੇ ਹੋਣ ਦੇ ਬਹੁਤ ਸਾਰੇ ਚਾਂਸ ਨੇ। ਇਸ ਤੋਂ ਇਲਾਵਾ ਜਿਹੜੇ ਲੋਕੀ ਇੰਡੀਆ ਬੈਠੇ ਨੇ, ਬੱਚੇ ਨਵੇਂ ਆਉਣਾ ਚਾਹੁੰਦੇ ਨੇ, ਜੇ ਤੁਸੀਂ ਫਰੈਂਚ ਸਿੱਖ ਲੈਂਦੇ ਹੋ ਤੁਹਾਡਾ ਵੀਜ਼ਾ ਸਕਸੈਸ ਰੇਟ ਬਹੁਤ ਵੱਧ ਜਾਂਦਾ ਤੇ ਫਰੈਂਚ ਦੇ ਨਾਲ ਇੱਥੇ ਆ ਕੇ ਪੀਆਰ ਹੋਣਾ ਵੀ ਸੌਖਾ। ਹੁਣ ਤੁਸੀਂ ਕਹੋਗੇ ਵੀ ਪਹਿਲਾਂ ਤਾਂ ਆਈਲੈਟਸ ਕਰਦੇ ਮਰ ਗਏ ਤੇ ਹੁਣ ਤੁਸੀਂ ਸਾਨੂੰ ਫਰੈਂਚ ਦੇ ਪਿੱਛੇ ਪਾਈ ਜਾਂਦੇ ਹੋ। ਦੇਖੋ ਗੱਲ ਇਹ ਆ ਵੀ ਜਿਹੜੇ ਦੇਸ਼ ਦੇ ਵਿੱਚ ਆਉਣਾ, ਜੋ ਉਹਦੀਆਂ ਰਿਕੁਆਇਰਮੈਂਟਸ ਹੈਗੀਆਂ ਨੇ, ਆਪਾਂ ਨੂੰ ਤਾਂ ਉਹਦੇ ਅਕੋਰਡਿੰਗ ਹੀ ਚੱਲਣਾ ਪਊਗਾ, ਠੀਕ ਆ। ਸੋ ਇਸ ਟਾਈਮ ਤੇ ਫਰੈਂਚ ਨੂੰ ਪ੍ਰਮੋਟ ਕੀਤਾ ਜਾ ਰਿਹਾ। ਸੋ ਬਾਕੀ ਦੀਆਂ ਗੱਲਾਂ ਆਪਾਂ ਤਾਂ ਆਪਾਂ ਕਰਦੇ ਹਾਂ ਰਾਹ ਦੇ ਵਿੱਚ। ਆਪਾਂ ਗੱਡੀ 'ਚ ਨਹੀਂ ਬਹਿਣਾ ਪੁੱਤ, ਆਪਾਂ ਉਹ ਦੂਸਰੀ ਗੱਡੀ 'ਚ ਜਾਣਾ। ਹਾਂ ਨਹੀਂ ਇਹਦੇ 'ਚ ਨਹੀਂ, ਨਹੀਂ ਨੋ ਨਹੀਂ ਪੁੱਤ ਇਹਦੇ ਵਿੱਚ ਨਹੀਂ ਜਾਣਾ, ਉਹ ਦੂਜੀ ਗੱਡੀ ਤੇ ਜਾਣਾ। ਮੰਮਾ ਵੀ ਆਉਂਦੇ ਆ, ਆਜੋ ਚੱਲੀਏ। ਮੈਂ ਇਹ ਨਹੀਂ ਲੈ ਕੇ ਜਾਂਦੇ, ਆਜੋ ਆਜੋ, ਗੁੱਡ ਬੇਬੀ ਨਹੀਂ ਫਿਰ, ਆਜੋ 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 ਫਿਰ ਦੇਖ ਲਓ ਅੱਜ। ਉਹ ਦੇਖ ਆਪਾਂ ਉਹ ਗੱਡੀ ਤੇ ਜਾਣਾ, ਉਹ ਗੱਡੀ ਤੇ ਜਾਣਾ, ਦੂਰ ਜਾਣਾ, ਆ ਜਾ ਭੱਜਿਆ।
ਸੋ ਘਰੋਂ ਆਪਾਂ ਨਿਕਲੇ ਸੀਗੇ, ਕੁਛ ਕੁ ਆਪਾਂ ਸਮਾਨ ਵਾਲਮਾਰਟ ਤੋਂ ਲੈਣਾ ਸੀਗਾ ਤੇ ਕੁਛ ਆਪਾਂ ਪੰਜਾਬੀ ਸਟੋਰ ਤੋਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਖਰੀਦਣੀਆਂ ਸੀਗੀਆਂ। ਵਲੌਗ ਅਸੀਂ ਸ਼ੁਰੂ ਤਾਂ ਕਰ ਲੈਣੇ, ਪਰ ਕਈ ਵਾਰ ਅਸੀਂ ਸਾਨੂੰ ਬਾਹਲਾ ਉਲਝਾ ਲੈਂਦੀ ਆ ਤੇ ਫਿਰ ਸਾਨੂੰ ਚੇਤਾ ਭੁੱਲ ਜਾਂਦਾ ਕਿ ਆਪਾਂ ਵੀਡੀਓ ਨੂੰ ਐਂਡ ਵੀ ਕਰਨਾ ਹੁੰਦਾ ਜਾਂ ਆਪਾਂ ਅੱਗੇ ਨੂੰ ਕੰਟੀਨਿਊ ਵੀ ਰੱਖਣਾ ਹੁੰਦਾ।
ਹੂੰ
ਸੋ ਬਹੁਤ ਸਾਰੀਆਂ ਵੀਡੀਓ ਸਾਡੇ ਫੋਨ ਦੇ ਵਿੱਚ ਇੱਦਾਂ ਦੀਆਂ ਹੁੰਦੀਆਂ, ਅਸੀਂ ਸ਼ੁਰੂਆਤ ਕਰ ਲੈਂਦੇ ਆ, ਬਾਅਦ ਚ ਅਸੀਂ ਇਹਦੇ ਵਿੱਚ ਉਲਝ ਜਾਂਦੇ ਹਾਂ। ਇੱਕ ਹੁਣੇ ਜਦੋਂ ਦੀ ਪੰਜਾਬ ਜਾ ਕੇ ਆਈ ਆ, ਉੱਥੇ ਤਾਂ ਘਰ ਦੇ ਇਹਨੂੰ ਦੁਕਾਨ ਤੇ ਲੈ ਜਾਂਦੇ ਹੁੰਦੇ ਸੀ, ਉਹ ਦੁਕਾਨ ਦਾ ਇਹਨੂੰ ਭੁੱਸ ਪੈ ਗਿਆ ਨਾ। ਤੇ ਹੁਣ ਸਾਡੇ ਘਰ ਦੇ ਕੋਲ ਗੈਸ ਸਟੇਸ਼ਨ ਆ ਨਾ, ਤੇ ਗੈਸ ਸਟੇਸ਼ਨ ਵਾਲਿਆਂ ਨੇ ਜਿਵੇਂ ਅੰਦਰ ਛੋਟਾ ਜਿਹਾ ਕਨਵੀਨੀਅੰਸ ਸਟੋਰ ਟਾਈਪ ਬਣਾਇਆ ਹੋਇਆ ਜਿੱਥੇ ਸਾਰੀਆਂ ਖਾਣ ਪੀਣ ਦੀਆਂ ਚੀਜ਼ਾਂ ਵਾ। ਹੁਣ ਇਹਨੂੰ ਪਤਾ ਲੱਗ ਗਿਆ ਵੀ ਉੱਥੇ ਉਹਨਾਂ ਕੋਲੇ ਖਾਣ ਪੀਣ ਦੀਆਂ ਚੀਜ਼ਾਂ ਹੁੰਦੀਆਂ। ਹੁਣ ਇਹ ਰੋਜ਼ ਸਵੇਰੇ ਸਾਨੂੰ ਪਹਿਲਾਂ ਉੱਥੇ ਲੈ ਕੇ ਜਾਂਦੀ ਆ ਨਾ। ਮੈਂ ਤੁਹਾਡੇ ਨਾਲ ਛੋਟਾ ਜਿਹਾ ਕਲਿੱਪ ਇਹਦਾ ਸ਼ੇਅਰ ਕਰੂੰਗੀ।
ਓਕੇ। ਰੋਜ਼ ਦੇ ਇਹਦੇ ਪੰਜ ਦਸ ਡਾਲਰ ਤਾਂ ਹੈਗੇ ਹੈਗੇ ਆ। ਤੇ ਜਦੋਂ ਅਸੀਂ ਗਰੋਸਰੀ ਸਟੋਰ ਤੇ ਵੀ ਇਹਨੂੰ ਲੈ ਕੇ ਜਾਂਦੇ ਆ, ਅੱਗੇ ਇਹ ਦੇਖ ਕੇ ਕਹਿੰਦੀ ਨਹੀਂ ਸੀ ਹੁੰਦੀ ਵੀ ਮੈਂ ਆਹ ਚੀਜ਼ ਲੈਣੀ ਆ, ਹੁਣ ਇਹ ਦੇਖ ਕੇ ਕਹਿੰਦੀ ਆ ਵੀ ਮੈਨੂੰ ਲੈ ਕੇ ਦਵੋ, ਨਹੀਂ ਤਾਂ ਇਹ ਉੱਥੇ ਹੀ ਪਿੱਟਣ ਲੱਗ ਜਾਂਦੀ ਆ। ਸੋ ਹੁਣ ਸਾਨੂੰ ਬਹੁਤ ਇਹਦਾ ਔਖਾ ਹੋਇਆ ਪਿਆ ਵਾ। ਸੋ ਕੁਛ ਕਹਿਣਾ?
ਬਸ ਇਹੀ ਆ ਵੀ ਬਚੋ ਜਿੰਨਾ ਬਚ ਹੁੰਦਾ। ਇੰਡੀਆ ਹੁੰਦਾ ਸੀਗਾ ਉਹੀ ਆ ਵੀ ਉੱਥੇ ਰੁਪਈਆਂ ਦੀ ਚੀਜ਼ ਸੀਗੀ, ਪਰ ਇੱਥੇ ਡਾਲਰਾਂ ਦੀ ਆ।
ਹਾਂ,
ਸੋ ਇੱਥੇ ਥੋੜਾ ਜਿਹਾ ਦੇਖ ਕੇ ਚੱਲਣਾ ਪੈਂਦਾ ਬਹੁਤ ਚੀਜ਼ਾਂ ਦੇ ਵਿੱਚ ਵੀ ਆਪਾਂ ਖੁੱਲੇ ਨਹੀਂ ਚੱਲ ਸਕਦੇ।
ਤੇ ਬਾਕੀ ਆਪਾਂ ਬੱਚੇ ਨੂੰ ਡੇਲੀ ਡੇਲੀ ਵੀ ਇੰਨਾ ਉਹੀ ਬਾਹਰ ਤਾਂ ਨਹੀਂ ਲੈ ਕੇ ਦੇ ਸਕਦੇ, ਇਹ ਵੀ ਇੱਕ ਮੇਨ ਕੰਸਰਨ ਹੁੰਦਾ ਵਾ। ਤੇ ਅੱਜ ਪਹਿਲਾਂ ਤਾਂ
ਹੁਣ ਦਿੱਕਤ ਉਹੀ ਆ ਵੀ ਇੱਥੇ ਕੋਈ ਹੈ ਨਹੀਂ, ਇਹਨੂੰ ਨਾਲ ਲੈ ਕੇ ਜਾਣਾ ਪੈਂਦਾ। ਸੋ ਕੱਲ੍ਹ ਨੂੰ ਜਦੋਂ ਫੈਮਿਲੀ ਆ ਗਈ ਫੇਰ ਥੋੜਾ ਜਿਹਾ ਇਹਦਾ ਟਿਕਾਅ ਅਸੀਂ ਕਰਾਂਗੇ, ਇਹਨੂੰ ਘਰੇ ਛੱਡ ਕੇ ਜਾਇਆ ਕਰਾਂਗੇ ਜੇ ਅਸੀਂ ਆਪ ਕਿਤੇ ਜਾਣਾ, ਕਿਉਂਕਿ ਬੱਚਾ ਬਾਹਰ ਦੇਖ ਕੇ ਬਾਹਲਾ ਕਰਦਾ ਵੀ ਹਾਂ ਮੈਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ ਆ।
ਹਾਂ ਹਾਂ ਹਾਂ। ਤੇ ਅੱਜ ਪਹਿਲਾਂ ਤਾਂ ਬਾਹਲੀ ਜ਼ਿਆਦਾ ਗਰਮੀ ਸੀਗੀ ਤੇ ਹੁਣ ਆ ਸ਼ਾਮ ਨੂੰ ਮੀਂਹ ਜਿਹਾ ਪੈਣ ਕਰਕੇ ਮੌਸਮ ਥੋੜਾ ਜਿਹਾ ਠੀਕ ਹੋਇਆ। ਵੈਸੇ ਹੁਣ ਲੱਗਦਾ ਵਾ ਕਿ ਕਿਉਂਕਿ ਮਈ ਸ਼ੁਰੂ ਹੋਣ ਵਾਲੀ ਆ ਨਾ।
ਟੈਂਪਰੇਚਰ ਵੀਹ ਡਿਗਰੀ ਹੋ ਗਿਆ, ਬਸ ਹੁਣ ਗਰਮੀ ਕਹਿ ਲਓ ਕਿ ਆਲਮੋਸਟ ਆ ਗਈ ਆ।
ਹੂੰ ਹਾਂ, ਤੇ ਹੁਣ ਆਪਾਂ ਆਪਣੀਆਂ ਜੈਕਟਾਂ ਜੁਕਟਾਂ ਜਿਹੜੀਆਂ ਵਾ ਧੋ ਸਵਾਰ ਕੇ ਅਗਲੇ ਸਿਆਲ ਦੇ ਲਈ ਰੱਖ ਦੇਣੀਆਂ ਵਾ।
ਪਰ ਹੁਣ ਆਪਾਂ ਮੈਂ ਦੱਸਿਆ ਰੈਂਡਮਲੀ ਜਾਂ ਵਲੌਗ ਬੜੇ ਟਾਈਮ ਬਾਅਦ ਬਣਾਇਆ ਨਾ, ਸਾਡੇ ਸਾਰੇ ਵਲੌਗ ਬੈਠ ਕੇ ਹੁੰਦੇ ਸੀ,
ਹਾਂ, ਹੁਣ ਕਈ ਵਾਰ ਕੀ ਹੁੰਦਾ, ਅਸੀਂ ਵਲੌਗ ਬਣਾ ਲੈਂਦੇ ਆ, ਸਾਡੇ ਕੋਲ ਥੰਬਨੇਲ ਨਹੀਂ ਬਣਦਾ, ਉਹ ਐਡਿਟ ਨਹੀਂ ਹੁੰਦਾ।
ਟਾਈਮ ਹੀ ਨਹੀਂ ਲੱਗਦਾ। ਹੁਣ ਕਈ ਇੱਕ ਦੋ ਵੀਡੀਓਸ ਬਣੀਆਂ ਹੋਈਆਂ ਨੇ, ਉਹ ਟਾਈਮ ਹੀ ਨਹੀਂ ਲੱਗ ਰਿਹਾ ਵੀ ਹਾਂ ਪਾ ਲਈਏ।
ਹਾਂ, ਟਾਈਮ ਹੀ ਨਹੀਂ ਲੱਗਦਾ, ਕਿਉਂਕਿ ਇੰਸਟਾਗ੍ਰਾਮ ਤੇ ਵੀਡੀਓ ਪਾਉਣੀ ਈਜ਼ੀ ਹੁੰਦੀ ਆ, YouTube ਤੇ ਐਡਿਟ ਕਰੋ, ਉਹਦਾ ਥੰਬਨੇਲ ਬਣਾਵੋ, ਬਾਹਲਾ ਝੰਜਟ ਕਰਕੇ ਕਈ ਵਾਰ ਅਸੀਂ ਭੁੱਲ ਭੁੱਲ ਜਾਂਦੇ ਆ ਜਾਂ ਬਹੁਤ ਟਾਈਮ ਦੇ ਅਸੀਂ ਸੋਚਦੇ ਰਹਿ ਜਾਂਦੇ ਆ ਵੀਡੀਓ ਬਣਾਉਣੀ ਆ, ਬਸ ਐਦਾਂ ਹੀ ਜਿਹੜਾ ਵਾ ਉਹ ਟਾਈਮ ਨਿਕਲ ਜਾਂਦਾ ਵਾ।
ਹੂੰ ਜਦੋਂ ਤੋਂ ਟਰੰਪ ਨੇ ਟੈਰਿਫ ਲਾਇਆ ਹਨਾ ਕੈਨੇਡਾ ਤੇ, ਤੇ ਉਹਨੇ ਕਿਹਾ ਵੀ ਮੈਂ ਕੈਨੇਡਾ ਨੂੰ ਇਕਵੰਜਾ ਸਟੇਟ ਬਣਾਉਣਾ ਚਾਹਣਾ ਅਮਰੀਕਾ ਦੀ, ਤਾਂ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਗਿਆ। ਜਿਹੜੇ ਲੋਕ ਪੀਆਰ ਬੈਠੇ ਸੀ ਉਹਨਾਂ ਨੂੰ ਹੋ ਗਿਆ ਵੀ ਅਸੀਂ ਸਿਟੀਜ਼ਨਸ਼ਿਪ ਅਪਲਾਈ ਕਰ ਲਈਏ ਛੇਤੀ, ਕਿਤੇ ਇਹ ਨਾ ਹੋਵੇ ਵੀ ਸਾਨੂੰ ਕੈਨੇਡਾ ਛੱਡਣਾ ਪੈ ਜੇ, ਜਾਂ ਕੱਲ੍ਹ ਨੂੰ ਜੇ ਐਦਾਂ ਕਿਤੇ ਹੁੰਦਾ, ਵੈਸੇ ਤਾਂ ਐਦਾਂ ਹੁੰਦਾ ਨਹੀਂ, ਪਰ ਇਨ ਕੇਸ ਜੇ ਹੋ ਵੀ ਗਿਆ ਤਾਂ ਕੀ ਹੋਊਗਾ। ਸੋ ਮੈਂ ਇੱਥੇ ਥੋੜ੍ਹੀਆਂ ਜਿਹੀਆਂ ਐਲੀਜੀਬਿਲਟੀਜ਼ ਦੱਸਣਾ ਚਾਹਣਾ ਸਿਟੀਜ਼ਨਸ਼ਿਪ ਦੀਆਂ। ਸੋ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਸਿਟੀਜ਼ਨਸ਼ਿਪ ਲੈਣਾ ਚਾਹੁੰਦੇ ਹੋਗੇ, ਤੁਸੀਂ ਸਟੂਡੈਂਟ ਆਏ ਸੀ ਜਾਂ ਵਰਕ ਪਰਮਿਟ ਤੇ ਆਏ ਸੀ ਤੇ ਪੀਆਰ ਹੋ ਗਏ ਹੋ, ਤਾਂ ਕੀ ਮੇਨ ਇਹਦੇ ਵਿੱਚ ਰਿਕੁਆਇਰਮੈਂਟਸ ਹੁੰਦੀਆਂ ਨੇ? ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਵੀ ਜਦੋਂ ਤੁਸੀਂ ਵਰਕ ਪਰਮਿਟ ਤੇ ਸੀਗੇ ਤਾਂ ਉਸ ਟਾਈਮ ਤੇ ਤੁਹਾਡਾ ਇੱਕ ਸਾਲ ਉਹ ਕਾਊਂਟ ਹੋ ਜਾਊਗਾ। ਉਸ ਤੋਂ ਬਾਅਦ ਜਦੋਂ ਤੁਸੀਂ ਪੀਆਰ ਹੋ ਗਏ, ਦੋ ਸਾਲ ਉਸ ਤੋਂ ਬਾਅਦ ਦੇ ਟਾਈਮ ਪੀਰੀਅਡ ਕਾਊਂਟ ਹੁੰਦਾ। ਮਤਲਬ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਤਿੰਨ ਸਾਲ ਤੁਹਾਨੂੰ ਕੈਨੇਡਾ ਦੇ ਵਿੱਚ ਰਹਿੰਦਿਆਂ ਨੂੰ ਹੋ ਗਏ ਹੋਣੇ ਚਾਹੀਦੇ ਆ, ਫਿਰ ਤੁਸੀਂ ਸਿਟੀਜ਼ਨਸ਼ਿਪ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਸੋ ਸਿਟੀਜ਼ਨਸ਼ਿਪ ਦੇ ਲਈ ਕੀ ਕਰਨਾ ਹੁੰਦਾ? ਸੋ ਤੁਹਾਡੀ ਆਨਲਾਈਨ ਐਪਲੀਕੇਸ਼ਨ ਹੁੰਦੀ ਆ। ਜੇ ਤੁਸੀਂ ਸਟੱਡੀ ਕੰਪਲੀਟ ਕੀਤੀ ਹੋਈ ਆ ਇੱਥੇ ਇੰਡੀਆ, ਆਪਣਾ ਕੈਨੇਡਾ ਦੇ ਵਿੱਚ, ਤਾਂ ਤੁਹਾਨੂੰ ਆਇਲਸ ਦੇਣ ਦੀ ਜ਼ਰੂਰਤ ਨਹੀਂ ਹੁੰਦੀ। ਜੇ ਤੁਹਾਡੀ ਇੰਡੀਆ ਦੇ ਵਿੱਚ ਬੈਚਲਰ ਕੀਤੀ ਹੋਈ ਹੈ, ਤਾਂ ਵੀ ਤੁਹਾਨੂੰ ਆਇਲਸ ਦੇਣ ਦੀ ਲੋੜ ਨਹੀਂ ਹੈਗੀ। ਤੇ ਏਜ ਗਰੁੱਪ ਉਹਨਾਂ ਨੇ ਪਹਿਲਾਂ ਚੌਂਹਠ ਸਾਲ ਰੱਖਿਆ ਸੀ, ਹੁਣ ਚੁਰੰਜਾ ਸਾਲ ਰੱਖਤਾ ਵੀ ਚੁਰੰਜਾ ਸਾਲ ਤੋਂ ਬਾਅਦ ਜੇ ਤੁਹਾਡੀ ਏਜ ਹੈਗੀ ਆ ਤਾਂ ਕੋਈ ਲੈਂਗੁਏਜ ਟੈਸਟ ਨਹੀਂ ਹੈਗਾ, ਕੋਈ ਤੁਹਾਨੂੰ ਸਿਟੀਜ਼ਨਸ਼ਿਪ ਟੈਸਟ ਨਹੀਂ ਦੇਣਾ ਪੈਂਦਾ। ਸੋ ਜਦੋਂ ਤੁਹਾਡੀ ਆਨਲਾਈਨ ਐਪਲੀਕੇਸ਼ਨ ਹੁੰਦੀ ਆ, ਸਭ ਤੋਂ ਪਹਿਲਾਂ ਕਹਿ ਲਓ ਕਿ ਤੁਹਾਡੀ ਐਲੀਜੀਬਿਲਟੀ ਚੈੱਕ ਹੁੰਦੀ ਆ, ਫਿਰ ਤੁਹਾਨੂੰ ਸਿਟੀਜ਼ਨਸ਼ਿਪ ਟੈਸਟ ਦੀ ਰਿਕੁਐਸਟ ਆਉਂਦੀ ਆ, ਤੁਸੀਂ ਉਹ ਟੈਸਟ ਕਲੀਅਰ ਕਰਨਾ ਹੁੰਦਾ। ਵੀਹ ਕੁਐਸਚਨ ਆਉਂਦੇ ਹੁੰਦੇ ਆ, ਸੋਲਾਂ ਤੁਸੀਂ ਕਲੀਅਰ ਕਰਨੇ ਹੁੰਦੇ ਆ। ਉਸ ਤੋਂ ਬਾਅਦ ਕਹਿ ਲਓ ਕਿ ਬਾਇਓਮੈਟ੍ਰਿਕ ਦੀ ਅਪਾਇੰਟਮੈਂਟ ਹੁੰਦੀ ਆ, ਤੁਸੀਂ ਬਾਇਓਮੈਟ੍ਰਿਕ ਦੇਣੇ ਹੁੰਦੇ ਆ। ਉਸ ਤੋਂ ਬਾਅਦ ਤੁਹਾਡਾ ਬੈਕਗਰਾਉਂਡ ਚੈੱਕ ਹੁੰਦਾ, ਫਿਰ ਤੁਹਾਡੀ ਇੱਕ ਮਤਲਬ ਕਿ ਸਰਮਨੀ ਹੁੰਦੀ ਹੈਗੀ। ਸਰਮਨੀ ਤੇ ਤੁਸੀਂ ਪੀਆਰ ਕਾਰਡ ਨੂੰ ਕੱਟ ਦਿੰਦੇ ਹੋ, ਡਿਸਟਰੋਇਡ ਕਰ ਦਿੰਦੇ ਹੋ। ਫਿਰ ਉਸ ਤੋਂ ਬਾਅਦ ਤੁਹਾਡਾ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜਾ ਕਾਰਡ ਆ, ਆਪਣਾ ਪਾਸਪੋਰਟ ਆ, ਜਿਹੜਾ ਕੈਨੇਡੀਅਨ ਪਾਸਪੋਰਟ ਆ ਤੁਹਾਡਾ, ਉਹ ਬਣ ਜਾਂਦਾ ਗਾ। ਫਿਰ ਤੁਸੀਂ ਇੱਕ ਸੌ ਪੰਜਾਹ ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਤੋਂ ਘੁੰਮ ਸਕਦੇ ਹੋ, ਪਰ ਇੰਡੀਆ ਜਾਣ ਦੇ ਲਈ ਤੁਹਾਨੂੰ ਵੀਜ਼ੇ ਦੀ ਲੋੜ ਪੈਂਦੀ ਆ। ਜਾਂ ਤਾਂ ਈ ਵੀਜ਼ਾ ਲੈ ਕੇ ਜਾ ਸਕਦੇ ਹੋ ਜੋ ਟੈਂਪਰੇਰੀ ਜਾ ਰਹੇ ਹੋ, ਜਾਂ ਫਿਰ ਭਾਈ ਤੁਸੀਂ O C I card apply ਕਰ ਲਓ। O C I card ਤੇ ਫਿਰ ਤੁਸੀਂ ਅਨਲਿਮਟਿਡ ਟਾਈਮ ਇੰਡੀਆ ਰਹਿ ਸਕਦੇ ਹੋਗੇ। ਉਸ ਤੋਂ ਬਾਅਦ ਜੇ ਗੱਲ ਕਰੀਏ ਕਿ ਜਿਹੜਾ ਆਪਾਂ O C I card apply ਕਰਦੇ ਹਾਂ, ਉਹਦੇ ਵਿੱਚ ਕੀ ਹੁੰਦਾ? ਉਹਦੇ ਵਿੱਚ ਜੇ ਤੁਹਾਡੇ ਕੋਲੇ ਇੰਡੀਆ ਦਾ ਵੋਟਰ ਕਾਰਡ ਹੈਗਾ, ਤੁਹਾਨੂੰ ਉਹ ਵੀ ਸਰੈਂਡਰ ਕਰਨਾ ਪੈਂਦਾ ਦਾ। ਤੁਹਾਡੇ ਕੋਲੇ ਨੀਲਾ ਕਾਰਡ ਹੈਗਾ, ਤੁਹਾਡੇ ਕੋਲੇ ਰਾਸ਼ਨ ਕਾਰਡ ਆ, ਤੁਹਾਨੂੰ ਉਹ ਵੀ ਕਹਿ ਲਓ ਕਿ ਸਰੈਂਡਰ ਕਰਨਾ ਪੈਂਦਾ, ਫਿਰ ਤੁਹਾਡਾ O C I card ਬਣਦਾ ਗਾ। ਤੇ ਸਿਟੀਜ਼ਨਸ਼ਿਪ ਬੰਦਾ ਜਿਹੜਾ ਜੇਕਰ ਉਹ ਅਨਮੈਰਿਡ ਆ, ਇੰਡੀਆ ਰਹਿੰਦਾ, ਤਾਂ ਇੰਡੀਆ ਵਿਆਹ ਕਰਵਾਉਂਦਾ, ਤਾਂ ਉੱਥੇ ਬੈਠਾ ਬੈਠਾ ਉਹਦੀ ਘਰ ਵਾਲੀ ਦੀ ਫਾਈਲ ਲਾ ਕੇ ਕੈਨੇਡਾ ਦੇ ਵਿੱਚ ਆ ਸਕਦਾ। ਸੋ ਇਹ ਬੇਸਿਕ ਰਿਕੁਆਇਰਮੈਂਟਸ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਤੇ ਬਹੁਤ ਸਾਰੇ ਬੱਚੇ ਸਾਨੂੰ ਇਹ ਕੁਐਸਚਨ ਪੁੱਛਦੇ ਆਗੇ, ਜਿਹੜੇ ਸਪਾਊਸ ਕੈਨੇਡਾ ਦੇ ਵਿੱਚ ਆਏ ਹੋਏ ਆ, ਵੀ ਜੇ ਸਾਡੀ ਵਾਈਫ ਕੋਲੇ ਜੌਬ ਨਹੀਂ ਹੈਗੀ ਤਾਂ ਕੀ ਅਸੀਂ ਆਪਣਾ ਵਰਕ ਪਰਮਿਟ ਐਕਸਟੈਂਡ ਕਰਵਾ ਸਕਦੇ ਆ? ਸੋ ਬਿਨਾਂ ਜੌਬ ਤੋਂ ਤੁਹਾਡੇ ਕੋਲੇ ਕੋਈ ਵੀ ਆਪਸ਼ਨ ਨਹੀਂ ਹੈਗੀ ਆਪਦਾ ਵਰਕ ਪਰਮਿਟ ਐਕਸਟੈਂਡ ਕਰਵਾਉਣ ਦੇ ਲਈ। ਹਰ ਹਾਲਤ ਦੇ ਵਿੱਚ ਤੁਹਾਡੀ ਵਾਈਫ ਕੋਲੇ ਕਹਿ ਲਓ ਕਿ ਸਕਿੱਲ ਟ੍ਰੇਡ ਦੀ ਜੌਬ ਹੋਣੀ ਚਾਹੀਦੀ ਆ, ਨੌਕ ਦੀ ਜੌਬ ਹੋਣੀ ਚਾਹੀਦੀ ਹੈ, ਜਿਹੜੀਆਂ ਲਿਸਟ ਆਈ ਆ ਉਹਦੇ ਵਿੱਚ ਜੌਬ ਹੋਣੀ ਚਾਹੀਦੀ ਆ। ਤੇ ਬਹੁਤ ਸਾਰੇ ਜਿਹੜੇ ਮੇਨ ਐਪਲੀਕੈਂਟ ਨੇ, ਪਲੱਸ ਟੂ ਕਰਕੇ ਆਏ ਨੇ ਅੱਜ ਕੱਲ੍ਹ, ਉਹਨਾਂ ਦੇ ਮਨ 'ਚ ਪੈਨਿਕ ਹੋਇਆ ਪਿਆ ਵੀ ਅਸੀਂ ਕਹਿ ਲਓ ਕਿ ਨਾ ਸਾਨੂੰ ਜੌਬ ਮਿਲ ਰਹੀ ਆ, ਸਾਡੇ ਸਪਾਊਸ ਦਾ ਐਕਸਪਾਇਰ ਹੋ ਗਿਆ, ਕਈ ਫੈਮਿਲੀ ਪਲੈਨਿੰਗ ਕਰਕੇ ਬੈਠੇ ਨੇ, ਬੱਚਾ ਹੋ ਗਿਆ, ਹੁਣ ਅਸੀਂ ਕੀ ਕਰੀਏ? ਤਾਂ ਉਹਨਾਂ ਕੋਲੇ ਆਪਸ਼ਨ ਇਹੀ ਹੈ ਵੀ ਜਾਂ ਤਾਂ ਸਪਾਊਸ ਨੂੰ ਵਿਜ਼ਟਰ ਰੈਕਡ ਅਪਲਾਈ ਕਰਨਾ ਪਊਗਾ, ਜਾਂ ਫਿਰ ਭਾਈ ਉਹਨੂੰ ਐਲ ਐਮ ਆਈ ਏ ਲੈ ਕੇ ਆਪਣਾ ਕਲੋਜ਼ ਵਰਕ ਪਰਮਿਟ ਕਰਨਾ ਪਊਗਾ, ਜਾਂ ਫਿਰ ਸਪਾਊਸ ਸਟੱਡੀ ਤੇ ਆ ਸਕਦਾ ਇੱਥੇ, ਪਰ ਵਰਕ ਪਰਮਿਟ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਨਹੀਂ ਲੈ ਸਕਦੇ। ਸੋ ਇਹਨਾਂ ਚੀਜ਼ਾਂ ਕਰਕੇ ਬਹੁਤ ਸਾਰੀਆਂ ਕਾਲਸ ਆਉਂਦੀਆਂ ਨੇ। ਤੇ ਬਾਕੀ ਹੋਰ ਕਾਫੀ ਚੀਜ਼ਾਂ ਦੇ ਵਿੱਚ ਕਹਿ ਲਓ ਕਿ ਸੁਧਾਰ ਆ ਰਿਹਾ ਹੁਣ ਇਮੀਗ੍ਰੇਸ਼ਨ ਦੇ ਵਿੱਚ।
ਡੇਲੀ ਆਪਾਂ ਟਰਾਈ ਕਰਦੇ ਹੁੰਦੇ ਆ ਕਿ ਆਪਾਂ ਆਪਣੇ ਇੰਸਟਾਗ੍ਰਾਮ ਪੇਜ ਤੇ ਅ, ਤੁਹਾਡੇ ਨਾਲ ਛੋਟੀਆਂ ਜਿਹੜੀਆਂ ਜਿਹੜੀਆਂ ਵੀਡੀਓਜ਼ ਆ ਉਹ ਸ਼ੇਅਰ ਕਰੀਏ, ਨੌਲੇਜ ਜਿਹੜੀਆਂ ਮਤਲਬ ਕਿ ਇਮੀਗ੍ਰੇਸ਼ਨ ਨੂੰ ਲੈ ਕੇ ਹੁੰਦੀਆਂ ਨੇ ਜਾਂ ਕੋਈ ਵੀ ਕਹਿ ਲਓ ਕਿ ਟੌਪਿਕ ਤੇ ਹੁੰਦੀਆਂ ਨੇ। ਬਾਕੀ ਆਪਾਂ ਵੀਡੀਓਜ਼ ਇੱਥੇ ਟਰਾਈ ਕਰਦੇ ਹੁੰਦੇ ਆ ਪੋਸਟ ਕਰਨ ਦੀ ਜਲਦੀ, ਪਰ ਟਾਈਮ ਦੀ ਕਮੀ ਕਰਕੇ ਸਾਡੇ ਤੋਂ ਪੋਸਟ ਨਹੀਂ ਹੁੰਦੀਆਂ। ਸੋ ਨਵੇਂ ਹੈਗੇ ਹੋ ਸਾਡੇ ਚੈਨਲ ਤੇ ਤਾਂ ਚੈਨਲ ਜ਼ਰੂਰ ਫੋਲੋ ਕਰ ਲਿਓ। ਜਲਦੀ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।